ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸਿਮਰ ਦੇ ਥ੍ਰੈਡ ਵਰਕ ਦੇ ਪਲੱਸ ਹੈਂਡ ਵਰਕ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ, ਜਿਹੜੇ ਬਹੁਤ ਹੀ ਘੱਟ ਰੇਟ ਦੇ ਵਿੱਚ ਰਹਿਣ ਵਾਲੀ ਆ। ਇਹ ਵਾਲੇ ਵੀ ਤੁਹਾਨੂੰ ਜਿਹੜੇ ਟਿਸ਼ੂ ਦੇ ਉੱਪਰ ਹੈਂਡ ਵਰਕ ਦਾ ਸੂਟ ਮਿਲੇਗਾ, ਵਿਦ ਦੁਪੱਟਾ ਹੋਏਗਾ। ਪ੍ਰਾਈਸ ਹੋਏਗਾ ਸਿਰਫ ਇੱਕੀ ਸੌ ਪੰਜਾਹ ਰੁਪਏ। ਇਸ ਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਕਾਫੀ ਮਿਲ ਜਾਏਗੀ। ਕੰਟਰਾਸਟ ਦੁਪੱਟਿਆਂ ਦਾ ਰਹਿਣ ਵਾਲੇ ਸੂਟ ਹੋਣਗੇ। ਇਹ ਵਾਲੇ ਹੋਣਗੇ ਜਿਹੜੇ ਪਿਓਰ ਕਰੇਪ ਦੇ ਉੱਪਰ ਰਹਿਣ ਵਾਲੇ ਹੋਣਗੇ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਇਹ ਵੀ ਤੁਹਾਨੂੰ ਕੰਟਰਾਸਟ ਦੁਪੱਟਿਆਂ ਦੇ ਨਾਲ ਮਿਲ ਜਾਣਗੇ। ਇਹ ਵਾਲਾ ਸਿਮਰ ਦੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਸੈਤੂਨ ਦੀ ਬਾਟਮ ਔਰ ਸ਼ਿਫੋਨ ਦਾ ਦੁਪੱਟਾ ਹੋਏਗਾ, ਜਿਸ ਦੇ ਉੱਪਰ ਹੈਂਡ ਵਰਕ ਰਹਿਣ ਵਾਲਾ ਸ਼ਰਟ ਦੇ ਉੱਪਰ, ਤੇ ਪ੍ਰਾਈਸ ਹੋਏਗਾ ਸਿਰਫ ਇੱਕੀ ਸੌ ਪੰਜਾਹ ਰੁਪਏ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਆ, ਤੁਹਾਨੂੰ ਸਿਮਰ ਦੀ ਸ਼ਰਟ ਮਿਲੇਗੀ, ਨਾਲ ਬ੍ਰੋਕਟ ਦੀ ਬਾਟਮ ਮਿਲੇਗੀ, ਚਨੌਨ ਦਾ ਦੁਪੱਟਾ ਮਿਲੇਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਹੈਂਡ ਵਰਕ ਦਾ ਟੋਟਲੀ ਇਹ ਪੀਸ ਰਹਿਣ ਵਾਲਾ। ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ। ਪ੍ਰਾਈਸ ਹੋਏਗਾ ਸਿਰਫ ਸਤਾਈ ਸੌ ਪੰਜਾਹ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਵਾਲਾ ਵੀ ਜਿਹੜਾ ਹੋਏਗਾ ਸਿਮਰ ਦੇ ਉੱਪਰ ਹੋਏਗਾ, ਸ਼ਿਫੋਨ ਦੇ ਦੁਪੱਟੇ ਨਾਲ ਰਹਿਣ ਵਾਲਾ। ਇਹ ਵਾਲਾ ਹੋਏਗਾ ਜਿਹੜਾ ਔਰਗੈਂਜ਼ਾ ਦਾ ਹੈਂਡ ਵਰਕ ਦਾ ਪੀਸ ਹੋਏਗਾ, ਸਿਲਕ ਦੀ ਬਾਟਮ ਮਿਲੇਗੀ ਤੁਹਾਨੂੰ ਇਸ ਦੇ ਨਾਲ, ਜਿਸ ਦੇ ਉੱਪਰ ਵੀ ਹੈਂਡ ਵਰਕ ਰਹਿਣ ਵਾਲਾ। ਪ੍ਰਾਈਸ ਹੋਏਗਾ ਸਿਰਫ ਦੋ ਹਜ਼ਾਰ ਪੰਜਾਹ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਪੀਸ ਵੀ ਮਿਲ ਜਾਣਗੇ। ਇਹ ਵਾਲੇ ਜਿਹੜੇ ਰਹਿਣ ਵਾਲੇ ਆਪਾਂ ਨੇ ਟਿਸ਼ੂ ਦੇ ਉੱਪਰ ਰੈਡੀ ਕੀਤਾ, ਨਾਲ ਬਨਾਰਸੀ ਦੁਪੱਟੇ ਹੋਣਗੇ, ਜਿਨ੍ਹਾਂ ਦੇ ਉੱਪਰ ਆਪਾਂ ਆਰੀ ਦੇ ਨਾਲ ਕੰਮ ਕੀਤਾ ਗਿਆ, ਕੋਈ ਦੇ ਉੱਪਰ ਹੈਗਾ ਜਿਹੜਾ ਆਪਾਂ ਨੇ ਤਿੱਲੇ ਦੇ ਨਾਲ ਕੰਮ ਕੀਤਾ ਗਿਆ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ ਔਰਗੈਂਜ਼ਾ ਦੇ ਪੀਸ ਰਹਿਣ ਵਾਲੇ ਆ। ਇਹ ਵਾਲੇ ਹੋਣਗੇ ਜਿਹੜੇ ਔਰਗੈਂਜ਼ਾ ਦੇ ਤੁਹਾਨੂੰ ਕੁੜਤਾ ਮਿਲੇਗਾ ਹੈਂਡ ਵਰਕ ਦਾ। ਇਹ ਵਾਲੇ ਹੋਣਗੇ ਸ਼ਰਟ ਦੇ ਨਾਲ ਤੁਹਾਨੂੰ ਸਿਮਰ ਦਾ ਲਹਿੰਗਾ ਮਿਲੇਗਾ, ਸਿਮਰ ਦੀ ਹੀ ਸ਼ਰਟ ਹੋਏਗੀ ਤੇ ਨਾਲ ਸਿਮਰ ਦਾ ਹੀ ਜਿਹੜਾ ਤੁਹਾਨੂੰ ਬਹੁਤ ਸੋਹਣਾ ਜਿਹਾ ਡਿਜ਼ਾਈਨਰ ਦੁਪੱਟਾ ਮਿਲੇਗਾ। ਇਹ ਵਾਲੇ ਕਾਟਨ ਦੇ ਪੀਸ ਹੋਣਗੇ ਜਿਹੜੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਸਿਰਫ ਸੱਤ ਸੌ ਪਚਾਨਵੇਂ ਰੁਪਏ ਦੇ ਵਿੱਚ। ਇਹ ਵਾਲੇ ਔਰਗੈਂਜ਼ਾ ਦੇ ਜਿਹੜੇ ਆਰੀ ਵਰਕ ਦੇ ਪੀਸ ਰਹਿਣ ਵਾਲੇ ਹੈਗੇ, ਸਿਰਫ ਸੋਲਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਚਨੌਨ ਦੁਪੱਟੇ ਦੇ ਨਾਲ ਤੁਹਾਨੂੰ ਮਿਲ।